ਮੀਟਿੰਗ ਕਰੂੰਗਾ।
ਮੰਗਾਂ ਕੀ ਸੀ?
ਮੰਗਾਂ ਸਾਡੀਆਂ ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਆ ਉਹ ਪੈਨਸ਼ਨਰ ਦੀ ਦੋ ਪੁਆਇੰਟ ਪੰਜ ਉਨਾਹਠ ਵਾਲੀ ਮੰਗ ਹੈ ਜੀ। ਦੂਸਰੀ ਸਾਡੀ ਜਿਹੜੀ ਆ ਡੀਏ ਜਿਹੜਾ ਸਾਡਾ ਡੀਲਿੰਕ ਕੀਤਾ ਦੂਜੀਆਂ ਸਟੇਟਾਂ ਨਾਲੋਂ, ਸੈਂਟਰ ਨਾਲੋਂ, ਉਹ ਸਾਡੀ ਮੰਗ ਆ। ਤੇ ਸਾਡੇ ਜਿਹੜੇ ਆ ਪੁਰਾਣੀ ਪੈਨਸ਼ਨ, ਜਿਹੜੀ ਕਿ ਬਹੁਤ ਵੱਡਾ ਮੁੱਦਾ ਸਾਡਾ, ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲੀ ਸਾਡੀ ਮੰਗ ਆ। ਸਾਡੇ ਕੱਚੇ ਮੁਲਾਜ਼ਮ ਜਿਹੜੇ ਬੜੇ ਲੰਬੇ ਸਮੇਂ ਤੋਂ ਥੋੜ੍ਹੀਆਂ ਥੋੜ੍ਹੀਆਂ ਬਿਲਕੁਲ ਨਿਗੂਣੀਆਂ ਜਿਹੀਆਂ ਤਨਖਾਹਾਂ ਦੇ ਉੱਪਰ ਕੰਮ ਕਰ ਰਹੇ ਆ, ਉਹਨਾਂ ਨੂੰ ਜਿਹੜਾ ਉਹ ਪੱਕੇ ਕਰਨ ਦੀ ਸਾਡੀ ਮੇਨ ਮੰਗ ਆ। ਸੋ ਇਸ ਤਰੀਕੇ ਦੇ ਨਾਲ ਸਾਡੇ ਪੇ ਕਮਿਸ਼ਨ ਦੇ ਬਕਾਏ ਦੀ ਮੰਗ ਆ। ਇਹ ਸਾਡੀਆਂ ਮੇਨ ਮੰਗਾਂ, ਹੋਰ ਵੀ ਵੱਖ-ਵੱਖ ਵਰਗਾਂ ਦੀਆਂ ਸਾਡੀਆਂ ਸਾਰੇ ਵਰਗਾਂ ਦੀਆਂ ਮੰਗਾਂ ਜਿਹੜੀਆਂ ਉਹ ਅਸੀਂ ਸਾਡੇ ਮੰਗ ਚਾਰਟਰ ਦੇ ਵਿੱਚ ਹਨ। ਤੇ ਸੋ ਇਸ ਕਰਕੇ ਇਹ ਸਰਕਾਰ ਨੇ ਪੱਚੀ ਤਰੀਕ ਨੂੰ ਮੀਟਿੰਗ ਤਾਂ ਕੀ ਦੇਣੀ ਸੀ, ਅੱਗੇ ਕਰਤੀ ਦੋ ਤਰੀਕ ਦੀ। ਜੇ ਅਸੀਂ ਉੱਥੇ ਪ੍ਰੋਗਰਾਮ ਰੱਖੇ ਤਾਂ ਹੁਣ ਬਾਈ ਤਰੀਕ 'ਤੇ ਲੈ ਗਏ ਆ। ਸੋ ਕਹਿਣ ਦਾ ਮਤਲਬ ਹੈ ਕਿ ਸਰਕਾਰ ਦੀ ਨੀਅਤ ਬਹੁਤੀ ਸਾਫ਼ ਨਹੀਂ, ਸਰਕਾਰ ਦੀ ਨੀਅਤ ਪਹਿਲੀਆਂ ਸਰਕਾਰਾਂ ਨਾਲੋਂ ਵੀ ਮਾੜੀ ਲੱਗਦੀ ਆ। ਸੋ ਇਸ ਕਰਕੇ ਹੁਣ ਜਿਹੜਾ ਬਾਈ ਤਰੀਕ ਦੀ ਮੀਟਿੰਗ ਕੀਤੀ ਆ, ਉਹ ਕਿਉਂ ਕੀਤੀ ਆ? ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਚੋਣ ਜਾਬਤਾ ਲੱਗ ਜੇ ਜਿਮਨੀ ਚੋਣਾਂ ਦਾ।
ਆ। ਅਸੀਂ ਇਹ ਮੰਗ ਕਰਦੇ ਮੁੱਖ ਭਗਵੰਤ ਮਾਨ ਤੋਂ ਵੀ ਇੱਕ ਡੀਏ ਆ, ਜਿਹੜਾ ਮੁੱਖ ਮੰਗ ਸੀ ਮੁਲਾਜ਼ਮਾਂ ਦੀ, ਦੋ ਹਜ਼ਾਰ ਪੱਚੀ ਦੇ ਵਿੱਚ ਮਾਨ ਸਰਕਾਰ ਵੱਲੋਂ ਡੀਏ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਕੇਂਦਰ ਸਰਕਾਰ ਦਾ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ। ਦੂਜਾ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮ- ਵੱਡੀ ਮੰਗ ਆ, ਹੁਣ ਛੇਵਾਂ ਪੇ ਕਮਿਸ਼ਨ ਲਾਗੂ ਹੋਣਾ ਚਾਹੀਦੀ ਸੀ, ਜੋ ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਲਾਲੀਪਾਪ ਦਿੱਤੀ ਸੀ। ਦੋ ਹਜ਼ਾਰ ਬਾਈ ਨਵੰਬਰ ਦੇ ਵਿੱਚ ਨੋਟਿਸ ਜਾਰੀ ਕਰਤਾ ਵੀ ਪੰਜਾਬ ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮਾਂ ਬਹਾਲ ਕਰ ਦਿੱਤੀ ਆ। ਲਗਭਗ ਨੋਟੀਫਾਈ ਹੋਏ ਨੂੰ ਤਿੰਨ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਜੋ ਕੰਮ ਕਰਦੇ ਕੱਚੇ ਮੁਲਾਜ਼ਮਾਂ ਦੀ ਗੱਲ ਕਰੀਏ ਆਪਾਂ, ਬਹੁਤ ਵੱਡੀ ਗਿਣਤੀ ਵਿੱਚ ਹਰ ਮਹਿਕਮੇ ਵਿੱਚ ਕੱਚੇ ਮੁਲਾਜ਼ਮ ਕੰਮ ਕਰਦੇ ਆ, ਉਹਨੂੰ ਬਿਨਾਂ ਸ਼ਰਤ ਰੈਗੂਲਰ ਕੀਤਾ ਜਾਵੇ। ਤੇ ਇਸ ਤਰ੍ਹਾਂ ਹੀ ਮਿਡ ਡੇ ਵਰਕਰਾਂ, ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕੀਤਾ ਜਾਵੇ। ਜੋ ਰਿਟਾਇਰਮੈਂਟ ਸਾਥੀ ਆ ਸਾਡੇ, ਉਹਨਾਂ ਨੂੰ ਫੈਕਟਰ ਦੋ।
ਚੱਲੀ ਆ ਸਤਾਰਾਂ ਤੋਂ ਬਾਈ ਤੱਕ ਆ। ਹੁਣ ਚਾਰ ਸਾਲ ਇਹਨਾਂ ਨੇ ਲੰਘਾਤੇ ਆ। ਪੱਚੀ ਤੀਹ ਸਾਲ ਦੇ ਸਾਲ ਸਾਲ ਜਿਹੜੇ ਇੱਥੋਂ ਦੀਆਂ ਜਿਹੜੀਆਂ ਪਹਿਲਾਂ ਨੇ ਕਾਂਗਰਸ ਕਾਂਗਰਸ ਪਾਰਟੀ, ਅਕਾਲੀ ਭਾਜਪਾ ਦੀਆਂ ਸਰਕਾਰਾਂ, ਉਹਨਾਂ ਨੇ ਵੀ ਸਾਡੇ ਨਾਲ ਉਹੀ ਕੀਤਾ ਸੀ। ਆਹ ਜਿਹੜੀ ਸਰਕਾਰ ਆ, ਜਿਹੜੀ ਕਹਿੰਦੇ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨਵੇਂ ਬਣੇ ਆ ਸਾਰੇ, ਅਸੀਂ ਐਮਐਲਏ, ਨਵੀਂ ਸਰਕਾਰ ਬਣੀ ਆ, ਬਿਲਕੁਲ ਤਰੋਤਾਜ਼ਾ, ਤੇ ਇਹਨਾਂ ਨੇ ਵੀ ਚਾਰ ਸਾਲ ਲੰਘਾਤੇ। ਜਿਹੜੇ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਮੁੰਡੇ ਆ ਤੇ ਲੋਕਾਂ ਦੀ ਗੱਲ, ਦਰਦ, ਦੁੱਖ ਜਾਣਦੇ ਆ ਅਸੀਂ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ। ਨਾ ਕੁਛ ਕਿਸਾਨਾਂ ਦਾ ਕੀਤਾ, ਨਾ ਕੁਛ ਮਜ਼ਦੂਰਾਂ ਦਾ ਕੀਤਾ, ਨਾ ਠੇਕਾ ਮੁਲਾਜ਼ਮਾਂ ਦਾ ਕੀਤਾ। ਅਸੀਂ ਵੀ ਰੋਜ਼ ਸੰਘਰਸ਼ਾਂ ਦੇ ਮੈਦਾਨ 'ਚ ਪਿਛਲੇ ਦਿਨੀ ਦੜਬੇ ਰੈਲੀ ਕਰਕੇ ਆ, ਵੱਡਾ ਕਰਕੇ ਇਕੱਠ ਕੀਤਾ ਗਾ। ਜਿਹੜੀ ਸਬ ਕਮੇਟੀ ਬਣਾਈ ਆ, ਉਹ ਵਾਰ-ਵਾਰ ਸਾਨੂੰ ਮੀਟਿੰਗਾਂ ਦਿੰਦੀ ਆ, ਘੱਟੋ ਘੱਟ ਪੰਦਰਾਂ ਵੀਹ ਮੀਟਿੰਗਾਂ ਹੋ ਗਈਆਂ। ਹਰ ਇੱਕ ਮੀਟਿੰਗ ਦੇ ਵਿੱਚ ਨਵੀਂ ਗੱਲ, ਬਦਲਵੀਂ ਗੱਲ ਹੁੰਦੀ ਆ। ਤੇ ਮੁੱਖ ਮੰਤਰੀ ਤਾਂ ਸਾਡੇ ਨਾਲ ਸੁੱਖਣਾ ਇੱਕ ਵਾਰ ਬੈਠਾ ਗਾ, ਉਹ ਵੀ ਜਿਹੜੀ ਆਪਣੀ ਜਿਮਣੀ ਚੋਣ ਸੀ ਜਲੰਧਰ ਦੀ, ਉੱਥੇ ਬੈਠਾ, ਉੱਥੇ ਸਾਡੀ ਘੰਟਾ ਡੇਢ ਘੰਟਾ ਗੱਲ ਜ਼ਰੂਰ ਹੋਈ ਆ। ਸਾਰੀਆਂ ਗੱਲਾਂ ਮੁੱਖ ਮੰਤਰੀ ਮੰਨ ਗਏ ਵੀ।